ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਅੱਜ ਦੀ ਵੀਡੀਓ 'ਚ ਟੋਟਲ 5 ਨਗ ਬਾਈ ਕੋਲ ਦਿਖਾਵਾਂਗੇ ਜੀ, ਜਿਹਦੇ 'ਚ 3 ਸੂਏ ਸਵਾਏ ਆ ਤੇ 2 ਗੱਭਣ ਆ। ਪੂਰੀਆਂ ਮੱਝਾਂ ਕੱਦ ਕਾਠ ਤੇ ਵਜਨ ਵਾਲੀਆਂ ਤੋਹਫੇ ਹੀ ਆ ਜੀ। ਇੱਕ ਬਾਈ ਨੇ ਬੇਨਤੀ ਕਰਨੀ ਆ ਪਹਿਲਾਂ ਹੀ ਜੀ, ਮੇਰੇ ਵੱਲੋਂ ਵੀ ਆ। ਬਾਈ ਕਹਿੰਦਾ ਰੇਟ ਆਪਣੇ ਫਿਕਸ ਹੀ ਹੋਣਗੇ ਜੀ, ਵਿੱਚੋਂ ਖੁਸ਼ੀ ਨਾਵੇਂ ਮਾਣ ਤਾਂ ਨਹੀਂ ਹੋਊ, ਹੋਣਗੇ ਜਮਾ ਜਾਇਜ਼। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਲਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਬੀਰ ਸਿੰਘ ਜੀ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਪਿੰਡ ਜੀ, ਤਹਿਸੀਲ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
94654 24492 ਜੀ।
ਠੀਕ ਆ ਬਾਈ, ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਕੰਮ ਕਰਦਾ ਬਾਈ 2011-12 ਦੇ ਆਪਾਂ ਕਰਨ ਲੱਗੇ। ਪਹਿਲਾਂ ਹਰਿਆਣੇ ਚੋਂ ਮੱਝਾਂ ਹੀ ਲਿਆਉਂਦੇ ਸੀ ਆਪਾਂ, ਸਟਾਰਟਿੰਗ ਉੱਥੋਂ ਹੀ ਕੀਤੀ ਜਾਣੀ ਕਿ।
ਸਟਾਰਟਿੰਗ ਉੱਥੇ ਕੀਤੀ ਆ।
ਹਾਂ, ਚੰਗੀ ਮੈਂਹ ਦਾ ਸ਼ੌਂਕ ਆ ਜੀ ਆਪਾਂ ਨੂੰ।
ਠੀਕ ਹੈ ਜੀ, ਤੇ ਹਰ ਵਕਤ ਹੀ ਅਵੇਲੇਬਲ ਹੁੰਦੇ ਨਗ ਆਪਣੇ ਕੋਲ?
ਹਾਂ, ਹਰ ਵਕਤ ਹੀ ਆਪਣੇ ਕੋਲ 20 ਕੁ ਨਗ ਤਕਰੀਬਨ ਹੁੰਦੇ ਆ, ਨਾਲ ਦੀ ਨਾਲ ਵਿਕ ਜਾਂਦੇ ਆ। ਤਕਰੀਬਨ ਇੱਥੋਂ ਵੇਚਣ ਵਾਲੇ ਵਪਾਰੀ ਵੱਧ ਪਸ਼ੂ ਲੈ ਜਾਂਦੇ ਆ।
ਠੀਕ ਹੈ ਜੀ,
ਮੌਕਾ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਦਾ ਆਪਣੇ ਕੋਲ।
ਟਾਈਮ ਨਹੀਂ ਲੱਗਦਾ, ਸਮਾਂ ਨਹੀਂ ਹੁੰਦਾ।
ਮੈਂ ਗਾਹਕ ਬਣਾਉਣ ਦੀ ਖਾਤਰ ਹੀ ਆਪਾਂ ਵੀਡੀਓ ਪਾਉਣ ਲੱਗੇ ਵੀ ਚੱਲ ਗਾਹਕ ਜੁੜੂਗਾ। ਇੱਕ ਮੈਂ ਲੈ ਕੇ ਜਾਊ, ਦਸਾਂ ਨੂੰ ਦਵਾਉਂਦਾ, ਜੋ ਮੈਂ ਚੰਗੀ ਦੇਵਾਂਗੇ ਆਪ ਹੀ ਗਾਹ ਫਿਰ ਅਗਲਾ ਦੱਸ ਪਾਉਂਦਾ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਤੇ ਵੀਰੇ ਥਣਾਂ ਦੀਆਂ ਸਾਰੀਆਂ ਓਕੇ ਹੋਣਗੀਆਂ?
ਥਣਾ ਥੁਣਾ ਦੀਆਂ ਓਕੇ ਵੀਰੇ, ਸਾਰੀਆਂ ਮੱਝਾਂ 15 ਪਲੱਸ ਵਾਲੀਆਂ ਹੀ ਮੰਨ।
ਠੀਕ ਹੈ ਜੀ, 15 ਪਲੱਸ ਵਾਲੀਆਂ ਜੀ।
ਹਾਂ
ਤੇ ਬਾਕੀ ਸੇਵਾ ਦਾ ਜੇ ਕੋਈ ਵੱਧ ਕਰ ਲੂ ਤਾਂ ਵੱਧ ਲੈ ਲਓ।
ਹਾਂ ਹਾਂ, ਸੇਵਾ ਦਾ ਬਾਈ, ਜੇ ਸੇਵਾ ਕਰੂਗਾ ਤਾਂ ਦੁੱਧ ਦੇ ਦੂਗਾ, ਜੇ ਏਸੀ ਛੱਡ ਕੇ ਪੈ ਜਾਊਗਾ ਤਾਂ ਫਿਰ ਤਾਂ ਉਹਨੇ 15 ਵਾਲੀ ਨੇ 10 ਨੂੰ ਨਹੀਂ ਦੇਣਾ।
ਸਹੀ ਗੱਲ ਹੈ ਜੀ। ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲੈਂਦੇ ਆ ਜੀ, ਨੀਲੀ ਰਾਵੀ ਤੋਂ।
ਰਾਤ ਦੀ ਇਹ ਦੂਜਾ ਸੂਆ ਵੀਰੇ, ਰਾਤ ਦੀ ਸੂਈ ਹੈ।
ਸੂਆ ਕਿੰਨਵਾਂ ਸੂਈ ਹੈ ਜੀ? ਠੀਕ ਆ, ਰਾਤ ਹੀ ਸੂਈ ਹੈ ਜੀ। ਬੱਚਾ ਕੀ ਦਿੱਤਾ ਜੀ?
ਬੱਚਾ ਕੱਟਾ ਜੀ ਮਗਰ।
ਠੀਕ ਹੈ ਜੀ, ਡਨ ਆ ਜੀ।
ਹਾਂ, ਓਕੇ ਆ ਬਾਈ, ਜਮਾਂ ਵੀਡੀਓ ਬਣਾਈ ਹੋਈ ਹੈ ਆਪਣੇ ਕੋਲੇ।
ਠੀਕ ਆ ਬਾਈ, ਇੱਕ ਚਵਾਈ ਹੋਈ ਆ ਹੁਣ ਜੀ ਇਹਦੀ?
ਹਾਂ ਯਾਰ, ਕੱਢਿਆ ਜੀ ਬੱਚੇ ਨੂੰ ਝੁਕਾ ਕੇ 2.5-3 ਕਿਲੋ ਬੋਲਾ।
ਠੀਕ ਆ ਬਾਈ, ਕਿੰਨਾ ਕੁ ਬਾਜੂ ਦੁੱਧ ਜੀ?
ਹਾਂਜੀ, ਦੁੱਧ ਬਾਈ ਪਹਿਲੇ ਸੂਏ 13 ਕਿਲੋ ਦੁੱਧ ਦਿੱਤਾ ਆਪਾਂ ਨੂੰ, ਲਿਹਾਜ਼ ਵਾਲੇ ਬੰਦੇ ਕੋਲੇ ਆਈ ਆ।
ਠੀਕ ਆ ਜੀ, ਠੀਕ ਆ ਬਾਈ, ਤੋਰ ਕੇ ਦਿਖਾ ਦੇ ਵੀਰੇ ਨੂੰ।
ਹਾਂਜੀ ਹਾਂਜੀ, ਲਓ ਜੀ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਹੈ ਜੀ ਤੇ ਰਾਤ ਹੀ ਸੂਈ ਆ, ਜੇਰ ਪ੍ਰੋਪਰ ਡਨ ਆ, ਬੱਚਾ ਮਗਰ ਕੱਟਾ ਜੀ।
ਹਾਂ, ਦੂਜਾ ਵੀਰੇ।
ਬਚਾ ਕੇ ਤੋਰ ਲਓ ਥੋੜਾ ਜਿਹਾ, ਪਸ਼ੂ ਬੱਚੇ ਦਾ ਕਰਦਾ ਜੀ।
ਬੱਚੇ ਦਾ ਬਾਹਲਾ ਕਰ
ਬਾਈ ਦੱਸਦਾ 2.5 ਤੋਂ 3 ਕਿਲੋ ਬੋਲਾ ਆਪਣਾ ਕੱਢਿਆ ਹੋਇਆ ਜੀ। ਬਾਕੀ ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ, ਵੱਡਾ ਹਵਾਨਾ। ਪਹਿਲੇ ਸੂਏ ਦਾ 13 ਕਿਲੋ ਦਾ ਰਿਕਾਰਡ ਆ ਜੀ, ਭਲਵਾਨਾਂ ਵਾਲੀ ਤੋਰ ਆ। ਐਤਕੀ ਯਾਰ ਬਾਈ ਕਹਿੰਦਾ ਜਾਊ 15 ਪਲੱਸ ਸੀ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਆ, ਥਣਾਂ ਦੀ ਵੀ ਓਕੇ ਆ ਜੀ, ਸੀਲ ਸਲੱਗ ਵੀ ਪੂਰੀ ਆ। ਬਾਕੀ ਤੁਹਾਨੂੰ ਧਾਰਾਂ ਮਾਰ ਕੇ ਚੈੱਕ ਕਰਾ ਦਿੰਨੇ ਆ ਜੀ। ਬੱਚਾ ਮਗਰ ਕੱਟਾ ਮਿਲ ਜਾਣਾ ਜੀ ਤੁਹਾਨੂੰ।
ਜੇ ਐਡੀ ਮੱਝ ਨੇ 15-16 ਨਾ ਦਿੱਤਾ ਫਿਰ ਵੀਰੇ ਦੇਣਾ ਵੀ ਕਿਨੇ। ਧਾਰਾ ਮਾਰਦੀ ਵੀਰੇ, ਧਾਰਾ ਮਾਰ ਕੇ ਤੁਹਾਨੂੰ ਚੈੱਕ ਵੀ ਕਰਵਾ ਦਿੰਨੇ। ਮੋਟੀ ਚਵਾਈ ਇੱਕ ਨੰਬਰ। ਬਸ ਵੀਰੇ ਚੈੱਕ ਕਰੋ, ਇੱਧਰਲੇ ਥਣਾਂ 'ਚੋਂ ਮਾਰਦੀ। ਓਕੇ ਜੀ, ਮੂਰਲੇ 'ਚ ਵੀ ਮਾਰਦੀ ਵੀਰੇ। ਓਕੇ ਵੀਰੇ, ਡਨ। ਡਿਮਾਂਡ ਵੀਰੇ ਇਹਦੀ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀਰੇ ਜਮਾਂ ਜਾਇਜ਼ ਰੇਟ ਆ, 1,10,000, ਯੈਸ ਨੋ ਹੀ ਹੈ ਬਾਈ, ਯੈਸ ਨੋ ਹੀ ਆ, 500 ਨਹੀਂ ਛੋਟ ਹੋਣੀ ਬਸ।
ਦੇਣੀ ਹੈ 500 ਬਣੇ ਲੈਣ ਦੇਣ ਪ੍ਰਾਈਸ ਆ, ਪਰ ਵੀਰੇ 1,10,000 ਚ ਤੁਹਾਨੂੰ ਇਹ ਜਿਹੀ ਮੱਝ ਮਿਲਣਾ ਮੁਸ਼ਕਲ ਆ ਜੀ, ਇੰਨੀ ਵਜਨ ਵਜੂਦ ਵਾਲੀ ਆ ਜੀ।
ਹਾਂ ਬਾਮਾ ਹਾਂ
ਪਰ ਰੇਟ ਬਾਈ ਕਹਿੰਦਾ ਫਿਕਸ ਆ ਜੀ, ਲੈਣੇ ਹੀ ਲੈਣੇ ਆ ਜੀ। ਬਾਕੀ ਥਣਾਂ ਦੀ ਓਕੇ ਆ, ਧਾਰਾ ਮਾਰ ਕੇ ਤੁਹਾਨੂੰ ਚੈੱਕ ਕਰਵਾਤੀ ਆ। ਅੱਗੇ ਵੀਰੇ 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਤੀਜਾ ਸੂਆ,
ਤੀਜਾ ਸੂਆ ਸੂੰਦੀ ਆ ਜੀ।
ਇਹ 5 ਲੈ ਜੇ 4 ਦਿਨ ਲੈ ਜੇ, ਬਰੀਕੀ ਬਰੂਕੀ ਬਹੁਤ ਜ਼ਿਆਦਾ, ਦੁੱਧ 15 ਕਿਲੋ ਪਾ ਵੀ, ਕੱਦ ਹੈ, ਕੱਦ ਕੁੱਦ ਬਹੁਤ ਹੈ।
ਠੀਕ ਆ ਜੀ। ਕੱਦ ਬਾਈ ਮਾੜਾ ਜਿਹਾ ਬਰੋਬਰ ਹੋ ਜੀ, ਬਾਈ ਦੇ ਮੋਢੇ ਤੋਂ ਵੀ ਤਾਂ ਜਾਂਦੀ ਹੈ ਜੀ, ਚੈੱਕ ਕਰ ਸਕਦੇ ਹੋ ਹਾਈਟ ਵਜਨ। ਲਓ ਵੀਰੇ ਇੱਧਰ ਨੂੰ ਲਿਆਈ। ਵਜਨ ਵਜੂਦ ਦੇ ਪੱਖ ਤੋਂ ਪੂਰੀਆਂ ਚੰਗੀਆਂ, ਫੁੱਲ ਹੈਵੀ ਬਾਡੀ ਸਟਰਕਚਰ ਆ ਜੀ। ਥਣ ਕੱਲਾ ਕੱਲਾ ਨਿਖਣਵਾ, ਦਿਨ ਜ਼ਰੂਰ 5-4 ਕਰਮ ਵਾਲੀ ਹਜੇ ਲੈ ਜੂਗੀ, ਖੁੱਲੇ ਹੀ ਲੈ ਜੂਗੀ, ਹੋ ਸਕਦਾ 1-2 ਦਿਨ ਵੱਧ ਵੀ ਲੈ ਜੇ। 15 ਪਲੱਸ ਬਾਈ ਕਹਿੰਦਾ ਹੱਸ ਕੇ ਜਾਊਗੀ, ਜਿਹੜੇ ਹਿਸਾਬ ਨਾਲ ਵਜਨ ਵਜੂਦ ਦੇ ਪੱਖ ਤੋਂ ਪੂਰੀਆਂ ਸੰਭੀਆਂ ਚੰਗੀਆਂ ਜੀ। ਥਣ ਕੱਲਾ ਕੱਲਾ, ਥਣਾਂ ਦੀ ਓਕੇ ਹੋਊਗੀ। ਭਾਰ ਪਿੱਛੇ ਦੀ ਗਾਰੰਟੀ ਆ ਬਾਈ?
ਓਕੇ ਓਕੇ ਵੀਰੇ, ਘਰ ਦੀ ਗਾਰੰਟੀ ਹੋਊ ਆਪਣੀ।
ਠੀਕ ਆ ਜੀ। ਬਾਈ ਕਹਿੰਦਾ ਮੇਰੇ ਘਰ ਦੀ ਗਾਰੰਟੀ ਆ, ਭਾਰ ਪਿੱਛੇ ਦੀ ਬੇਫਿਕਰ ਹੋ ਜਾਓ, ਥਣਾਂ ਦੀ ਵੀ ਗਾਰੰਟੀ ਆ। ਬਾਕੀ ਝੋਲ ਹਵਾਨੇ 'ਚ ਬਹੁਤ ਪਈ ਹੈ ਜੀ, ਸਾਰੀਆਂ ਵਾਲਟਨਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਚੰਗਾ ਕੱਦ ਕਾਠ ਆ, ਚੰਗਾ ਵਜਨ ਆ ਜੀ, ਬਾਕੀ ਠੰਡੀ ਸੀਲ ਆ। ਡਿਮਾਂਡ ਵੀਰੇ ਇਹਦੀ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀਰੇ 1.15 ਲਾਸਟ ਪ੍ਰਾਈਸ ਹੈ।
ਠੀਕ ਹੈ ਜੀ। ਤੇ ਜੇ ਕੋਈ ਜੋੜਾ ਲੈ ਜੇ ਵੀਰੇ?
ਆ ਮਾਨ ਤਾਂ ਨਹੀਂ ਹੋਊ ਵੀਰੇ, ਪਤਾ ਕੀ ਗੱਲ ਆ, ਪਹਿਲਾਂ ਹੀ ਆਪਾਂ ਰੇਟ ਜਾਇਜ਼ ਰੱਖੇ ਆ, ਕੋਈ ਐਵੇਂ ਡੇਢ ਮੰਗੀ ਜਾਵਾਂਗੇ 30 ਦੀ 35 ਅਗਲਾ ਵੈਸੇ ਖੁਸ਼ ਹੋ ਕੇ ਵੀ ਲੈਂਦਾ, ਆਪਾਂ ਜਾਇਜ਼ ਯੈਸ ਨੋ ਵਾਲਾ ਗਾਹਕ ਵਾਲਾ ਕੰਮ ਹੀ ਕਰਿਆ।
ਖਿੱਚ ਕੇ ਰੱਖੇ ਆ ਉਹਦਾ ਫਾਇਦਾ। ਠੀਕ ਹੈ ਜੀ।
ਹਾਂ
1,15,000 ਰੁਪਈਆ ਇਹਦੀ ਡਿਮਾਂਡ ਆ। ਆਹ ਭਾਅ 'ਚ ਤੁਹਾਨੂੰ ਪਸ਼ੂ ਮਿਲਣੇ ਵੀਰੇ ਮੁਸ਼ਕਿਲ, ਬਿਲਕੁਲ ਜਾਇਜ਼ ਡਿਮਾਂਡ ਆ ਜੀ।
ਸੁਣੀ ਮਾੜਾ ਜਿਹਾ ਹੁਣ ਕੰਮ ਕਰ।
1,15,000 ਹਰਿਆਣੇ ਦੀ ਮੱਝ ਆ ਬਾਈ ਦੱਸਦਾ, ਪਰ ਜਦੋਂ ਤੁਸੀਂ ਆ ਕੇ ਵੇਖੋਗੇ ਮੱਝ ਤੁਹਾਡੇ ਦਿਲ ਲੱਗੂ।
ਇਹ
ਬੈਕ ਸਾਈਡ ਨੂੰ ਵੀ ਹਵਾਨੇ ਦੀ ਧੱਕ ਬਹੁਤ ਆ ਜੀ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਤੇ ਅਗਾੜੀ 'ਚ ਵੀ ਦੁੱਧ ਤੇ ਚੰਗਾ ਹੋ ਜੂ। 1.15 ਚੋਂ ਲੈਸ ਹੋ ਜੂਗਾ। ਅੱਗੇ ਵੀਰੇ 3 ਨੰਬਰ, ਪਿੱਠ ਪੂੜਾ ਚੈੱਕ ਕਰੋ, ਲਗਭਗ 3 ਫੁੱਟ ਵਾਂਗੂ ਉੱਪਰੋਂ ਚੌੜੀ ਪਈ ਆ ਜੀ। ਸੂਆ ਵੀਰੇ ਕਿੰਨਵਾਂ ਜੀ?
ਸੂਆ ਵੀਰੇ ਇਹਦਾ ਵੀ ਤੀਜਾ ਹੀ ਹੈ।
ਇਹ ਸੂਈ ਵੀ ਆ ਜੀ ਇਹ?
ਹਾਂ ਇਹਦਾ ਤੀਜਾ ਲੈਣਾ, ਉਹ ਕੱਟੀ ਕੱਟੀ ਲਿਆਈ ਉਰੇ ਯਾਰ ਮਾੜੀ ਜਿਹੀ,
ਬੱਚਾ ਮਗਰ ਕੱਟੀ ਆ, ਦੇਖ ਸਕਦੇ ਵੀਰੇ, ਖੋਲ ਲਿਆਈ ਉਰੇ।
ਨਾੜੂ ਆਇਆ ਵਿਖਾ ਦੇ।
ਠੀਕ ਆ ਜੀ। ਤੇ 3 ਦਿਨ ਹੋ ਗਏ ਸੂਈ ਨੂੰ, ਜੇਰ ਡਨ ਆ ਜੀ,
ਜੇਰ ਡਨ ਆ ਵੀਰੇ, 12 ਕਿਲੋ ਸਟਾਰਟਿੰਗ ਆ ਜਾਣੀ ਕਿ ਇਹਦਾ।
ਬੋਲਾ ਸਟਾਰਟਿੰਗ ਆ।
ਹਾਂ 16 ਵੀ ਚੋ ਸਕਦਾ ਬੰਦਾ ਆਪਦੀ ਸੇਵਾ ਤੇ, 18 ਵੀ ਚੋ ਸਕਦਾ।
ਠੀਕ ਆ ਜੀ।
ਹਾਂ ਹਾਂ ਕੱਟੀ ਦਾ ਨਾੜੂਆ ਦੇਖ ਸਕਦੇ, ਨਾਲ ਉਹ ਕੱਟੀ ਆਉਂਦੀ ਆ, ਨਾੜੂਆ ਹਜੇ ਹੈਗਾ।
ਕੱਦ ਕਾਠ ਪੂਰਾ ਹੀ ਵੱਡਾ ਜੀ। ਠੀਕ ਆ ਜੀ। ਕੱਟੀ ਦਾ ਨਾੜੂਆ ਨਾਲ ਆ, ਮਗਰ ਤੁਹਾਨੂੰ ਤੋਹਫਾ ਮਿਲ ਜਾਣਾ ਜੀ ਫ੍ਰੀ, ਚੈੱਕ ਕਰ ਸਕਦੇ ਹੋ ਜੀ।
ਅੱਗੇ ਬੰਦ, ਇੱਥੇ ਬੰਦ,
ਬਾਕੀ ਇਹ ਧਾਰਾ ਹੀ ਮਾਰਦੇ ਵੀਰੇ, ਖੋਲੀ ਵੀ ਤਾਂ ਹੈਗੀ ਆ।
ਅੱਗੇ ਲਾ ਮਾੜਾ ਜਿਹਾ ਬੱਚਾ ਲਾ ਦੇ।
ਹੁਣ ਬੱਚਾ ਲਾ ਕੇ ਜੀ ਆਪਾਂ ਧਾਰਾ ਮਾਰ ਕੇ ਤੁਹਾਨੂੰ ਚੈੱਕ ਹੀ ਕਰਵਾ ਦਿੰਨੇ ਆ ਜੀ।
ਤਾਂ ਕਿ ਸੱਜਣ ਵੀਰ ਨੂੰ ਤਸੱਲੀ ਹੋ ਜੇ। ਜਿਹੜੀ ਸਟਾਰਟਿੰਗ ਬੌਲਾ ਬਾਈ ਦੱਸਦਾ ਉਹ 12 ਕਿਲੋ ਤੋਂ ਸਟਾਰਟ ਆ ਜੀ। ਹੁਣ ਦੁੱਧ ਜਿੰਨਾ ਤੁਸੀਂ ਮਰਜ਼ੀ ਚੋ ਲਿਓ, ਚਵਾਈ ਚੈੱਕ ਕਰ ਸਕਦੇ ਹੋ। ਇੱਕ ਨੰਬਰ ਪਰਲੇ ਥਣਾਂ 'ਚ ਮਾਰਦੀ ਵੀਰੇ। ਓਕੇ ਜੀ, ਮੂੰਹ ਅੱਗੇ ਵਾਲੇ ਥਣਾਂ 'ਚ ਵੀ ਓਕੇ ਜੀ। ਓਕੇ ਵੀਰੇ, ਡਨ।
ਬੜੀ ਚੰਗੀ ਚਵਾਈ ਲੱਗੀ ਹੈ, ਮੋਟੀ ਮੋਟੀ ਚਵਾਈ ਹੈ।
ਚਵਾਈ ਪੂਰੀ ਮੋਟੀ ਆ, ਤੋੜ ਕੇ ਦਿਖਾ ਦੀ ਵੀਰੇ ਮੱਝ ਨੂੰ। ਫੁੱਲ ਵੱਡਾ ਕੱਦ ਕਾਠਾ, ਇੱਥੇ ਬੰਨ ਲਈ ਬੱਚੇ ਨੂੰ ਸਾਈਡ ਤੇ ਵੀਰੇ, ਸਾਈਡ ਤੇ ਬੰਨ। ਫੁੱਲ ਵੱਡਾ ਕੱਦ ਕਾਠਾ, ਸੂਆ ਤੀਜਾ ਜੀ।
ਹਾਂ, ਤੀਜਾ ਹੀ ਹੈ ਵੀਰੇ।
ਠੀਕ ਹੈ ਜੀ, ਸੂਆ ਤੀਜਾ ਸੂਈ ਆ, ਬੱਚਾ ਮਗਰ ਤੁਹਾਨੂੰ ਤੋਹਫਾ ਮਿਲ ਜਾਣਾ।
ਹਾਂ, ਅੱਜ
ਫੁੱਲ ਹੈਵੀ ਬੋਡੀ ਸਟਰਕਚਰ ਜੀ ਹਵਾਨਾ।
12 ਕਿਲੋ ਵੀਰੇ, 12 ਕਿਲੋ ਬੋਲਾ ਹੀ ਹੈ।
ਠੀਕ ਹੈ ਜੀ, 12 ਕਿਲੋ ਬੌਲਾ ਹੀ ਆ ਉੱਪਰਲੇ ਪਾਸੋਂ।
ਚਾਰ ਡੰਗ ਚੋਲੇ, ਪੰਜ ਚੋਲੇ ਵਧੂਗੀ, ਜਾਣੀ ਕਿ 12 ਤੋਂ ਜਿਵੇਂ ਜਿਵੇਂ ਆਪਾਂ ਚਵਾਈ ਕਰੀ ਜਾਵਾਂਗੇ ਵਧੂਗੀ ਹਰੇਕ ਡੰਗ।
ਸਹੀ ਗੱਲ ਹੈ ਜੀ। ਬਾਕੀ ਕਣ ਕੁਣ ਹਜੇ ਚੱਲਣਾਗਾ, ਪਲੱਸ ਹੋਈ ਜਾਣੀ। ਹਵਾਨਾ ਪੂਰਾ ਟੌਪ ਦਾ ਜੀ, ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ ਆ ਜੀ। ਵੇਟ ਵਜਨ ਵਜੂਦ ਤੇ ਬਾਕੀ ਦੂਜੇ ਮੱਝਾਂ ਦੇ ਮੁਕਾਬਲੇ ਵੀ ਪੂਰਾ ਉੱਚੀ ਆ ਜੀ। ਬੱਚਾ ਨਾਲ ਕੱਟੀ ਆ, ਜਿੰਨੀ ਚੰਗੀ ਆਪ ਆ ਉਨਾ ਚੰਗਾ ਮਗਰ ਬੱਚਾ ਮਿਲ ਜਾਣਾ ਜੀ। ਡਿਮਾਂਡ ਵੀਰੇ ਦੀ?
ਇਹਦੀ ਡਿਮਾਂਡ ਵੀਰੇ 1,20,000 ਰੁਪਈਆ ਜਮਾ ਜਸ।
ਠੀਕ ਹੈ, ਜਮਾ ਜਾਇਜ਼ ਡਿਮਾਂਡ ਆ ਜੀ, 1,20,000 ਰੁਪਿਆ, ਵਿੱਚੋਂ ਲੈਸ ਬਾਈ ਕਹਿੰਦਾ ਆਪਾਂ ਜ਼ਰੂਰ ਕਰ ਦਾਂਗੇ ਜੀ।
ਹਾਂ,
ਅੱਗੇ ਵੀਰੇ 4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਤੀਜਾ ਸੂਆ ਇਹਦਾ ਵੀਰੇ।
ਠੀਕ ਹੈ ਜੀ, ਕਦੋਂ ਸੂਈ ਹੈ ਜੀ ਇਹ?
ਇਹਨੂੰ ਵੀਰੇ 5 ਦਿਨ ਹੋ ਗਏ।
ਠੀਕ ਆ ਬਾਈ, ਬੱਚਾ ਕੀ ਹੈ ਜੀ?
ਬੱਚਾ ਇਹਦੇ ਮਗਰ ਕੱਟਾ ਜੀ।
ਠੀਕ ਆ, ਕਿੰਨਾ ਦੁੱਧ ਨੈਟ ਤਿਆਰ ਆ ਜੀ ਹੁਣ?
ਇਸ ਲਈ ਵੀਰੇ 11 ਕਿਲੋ ਨੈਟ ਆ ਹਜੇ।
11 ਕਿਲੋ ਜਾਊ ਪਲੱਸ ਬਾਈ ਹਜੇ।
ਹਾਂ ਬਾਈ, 14 ਕਿਲੋ ਦਊਗੀ।
ਠੀਕ ਆ, ਥਣਾ ਦੀ ਡਨ ਆ ਜੀ।
ਹਾਂ, ਥਣਾ ਥਣਾ ਦੇ ਓਕੇ ਵੀਰੇ, ਬਾਲੀ ਚੰਗੀ ਮੋਟੀ ਚਵਾਈ ਦੀ ਹੈ, ਧਾਰਾਂ ਮਾਰਦੇ ਨੇ ਬਾਲੀ ਗੱਲ।
ਠੀਕ ਆ, ਤੋੜ ਕੇ ਦਿਖਾ ਦੀ ਪਹਿਲਾਂ, ਕੋਈ ਗੱਲ ਨਹੀਂ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਆ ਜੀ। ਹਾਂ, 4 ਤੋਂ 5 ਦਿਨ ਹੋ ਗਏ, ਸਮਾਂ ਹੋ ਗਿਆ ਸੂਈ ਨੂੰ। ਬਾਕੀ 11 ਕਿਲੋ ਤੋਂ ਸਟਾਰਟਿੰਗ ਆ ਜੀ, ਇਸ ਵਕਤ 11 ਕਿਲੋ ਆ। ਤਸੱਲੀ ਤੁਸੀਂ ਕਰਨੀ ਆ ਆਪਦੀ, 2 ਟਾਈਮ, 4 ਟਾਈਮ, ਚਾਹੇ 6 ਟਾਈਮ ਕੋਈ ਵੀ ਵੀਰ ਮਿਲਕਿੰਗ ਕਰ ਸਕਦਾ ਜੀ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ। ਮੋੜ ਲਿਆਈ ਵੀਰੇ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ ਜੀ, ਵਜਨ ਵਜੂਦ ਵੀ ਚੰਗਾ, ਕੱਦ ਕਾਠ ਵੀ ਚੰਗਾ। ਥਣ ਕੱਲਾ ਕੱਲਾ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਮਗਰ ਬੱਚਾ ਇਹਦੇ ਆ ਜਾਂਦਾ ਜੀ ਕੱਟ। ਇਹਦੀ ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ 1,08,000 ਦੀ ਹੋਊ ਜੱਸ ਨੂੰ।
ਯੈਸ ਨੋ ਜੀ।
ਹਾਂ, ਜਮਾਂ ਜਾਇਜ਼ ਰੇਟ ਰੱਖੇ ਬਾਈ।
ਠੀਕ ਹੈ, ਜਮਾ ਜਾਇਜ਼ ਭਾਅ ਹੈ ਜੀ, 1,08,000 ਦੀ ਯੈਸ ਨੋ ਬਾਈ ਕਹਿੰਦਾ ਕਰ ਦਾਂਗੇ ਜਮਾ ਭਾਅ ਚ। ਮੇਰੇ ਅਕੋਰਡਿੰਗ ਜੀ ਤੁਹਾਨੂੰ ਇਹੋ ਜਿਹੇ ਪਸ਼ੂ ਨਹੀਂ ਮਿਲਣੇ ਜੀ। ਅੱਗੇ ਵੀਰੇ 5 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਘਰ ਦੀ ਝੋਟੀ ਆ ਵਾ, ਪਹਿਲਾ ਸੂਆ ਚੋਇਆ ਇਹਦਾ ਆ, ਇਹਦੀ ਕੱਟੀ ਖੜੀ ਨਾਲ।
ਠੀਕ ਹੈ ਜੀ। ਠੀਕ ਆ ਬਾਈ,
ਇਹ ਕਿ ਦੂਜਾ ਸੂਆ ਸੂਗੀ, ਦੇਣੇ ਦੇ ਹਫਤਾ ਲੈਂਦੀ ਹੈ।
ਇੱਕ ਹਫਤਾ ਲੈ ਜੂਗੀ।
ਹਾਂ, ਪਹਿਲੇ ਸੂਏ ਵੀਰੇ 13 ਕਿਲੋ ਦੁੱਧ ਦਿੱਤਾ ਇਹਨੇ, ਐਤਕੀ 15 ਵੀ ਦੇ ਸਕਦੀ, 16 ਵੀ ਦੇ ਸਕਦੀ ਹੈ।
ਕਿੰਨਾ ਕੁ ਬਾਜੂ ਵੀਰੇ ਦੁੱਧ? ਠੀਕ ਹੈ ਜੀ। ਠੀਕ ਹੈ ਬਾਈ,
ਹਾਂ, ਫੇਸ ਕੁਆਲਿਟੀ ਵੇਖ ਲਾ, ਧੌਣ ਗਰਦਨ ਵੇਖ ਕਿੱਡੀ ਲੰਬਾਈ।
ਪੂਰੀ ਲੰਬਾਈ, ਕੁੰਡਾ ਸਿੰਗ ਆ ਜੀ।
ਹਾਂ, ਕੁੰਡਾ ਸੇ।
ਬਾਹਰ ਨੂੰ ਲਿਆਈ ਵੀਰੇ, ਦਿਨ ਜ਼ਰੂਰ ਲੈ ਜੂਗੀ ਹਜੇ। ਸੂਆ ਦੂਜਾ ਸੁੰਦੀ ਆ, ਬਾਈ ਕਹਿੰਦਾ ਘਰ ਦੀ ਆ ਜੀ ਝੋਟੇ। ਪਹਿਲੇ ਸੂਏ 13 ਕਿਲੋ ਦੁੱਧ ਚੋਇਆ ਵਾ, ਇੱਕ ਯਾਰ 15 ਦੀ ਉਮੀਦ ਆ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਬਾਕੀ ਬਾਈ ਦੀ ਸੇਵਾ ਤੁਹਾਨੂੰ ਦਿਸ ਹੀ ਰਹੀ ਆ। ਫੁੱਲ ਕੱਦ ਕਾਠ ਵਾਲੀ ਆ, ਵਜਨ ਵਜੂਦ ਵਾਲੀ ਆ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਮੋੜ ਲਿਆਈ ਵੀਰੇ। ਸੋਹਣੀ ਫੇਸ ਕੁਆਲਿਟੀ ਆ, ਪੂਰਾ ਕੁੰਡਾ ਸਿੰਗ ਆ ਜੀ।
ਮੁੱਠੀ ਵਾਲਾ ਥਣ ਲੱਗਾ।
ਥਣ ਕੱਲਾ ਕੱਲਾ ਨਿਖੜਵਾ, ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਬਾਕੀ ਚਾਰ ਹੀ ਥਣ, ਕੋਈ ਖੋਟ ਨਹੀਂ, ਸ਼ਾਂਖ ਨਹੀਂ ਜੀ। ਵਜਨ ਵਜੂਦ ਪੂਰਾ ਚੰਗਾ ਜੀ। ਇਹਦੀ ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ 1,45,000 ਦੀ ਦੇਵਾਂਗੇ ਜੇ ਅੱਜ ਕੋਈ ਲਿਆਂਦਾ ਤਾਂ।
ਠੀਕ ਆ ਜੀ।
ਇਹ ਚਵਾ ਕੇ ਆਪਾਂ 15-16 ਕਿਲੋ ਦੁੱਧ ਲੈਣਾ, ਫਿਰ ਵੀਰੇ ਉਹ ਜਿਹਾ ਰੇਟ ਕਰਾਂਗੇ ਆਪਾਂ।
ਠੀਕ ਆ ਜੀ। ਸਹੀ ਗੱਲ ਹੈ ਜੀ। ਜੇ ਅੱਜ ਕੱਚੀ ਲੈ ਕੇ ਜਾਂਦਾ 1,45,000 ਰੁਪਿਆ ਡਿਮਾਂਡ ਆ ਜੀ। ਜੇ ਕੋਈ ਸਵਾ ਕੇ ਲੈ ਕੇ ਜਾਊਗਾ ਤਾਂ ਉਹ ਜੀ ਡਿਮਾਂਡ ਹੋ ਜਾਊਗੀ, ਕਿਉਂਕਿ ਉਦੋਂ ਕਰਮ ਵਾਲੀ ਨੇ ਤਿਆਰੀ ਹੋਰ ਸੋਹਣੀ ਫੜ ਲੈਣੀ ਹੈ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।